ਬਠਿੰਡਾ 'ਚ ਨਵੇਂ ਬੱਸ ਸਟੈਂਡ ਦੇ ਵਿਰੋਧ 'ਚ ਬੱਸ ਸਟੈਂਡ ਬਚਾਓ ਸੰਘਰਸ਼ ਕਮੇਟੀ ਵੱਲੋਂ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਡਾਕਟਰ ਭੀਮ ਰਾਓ ਅੰਬੇਦਕਰ ਪਾਰਕ 'ਚ ਲਗਾਇਆ ਗਿਆ ਧਰਨਾ ਅੱਜ ਵੀਹਵੇਂ ਦਿਨ ਵਿੱਚ ਤਬਦੀਲ ਹੋ ਗਿਆ ਹੈ ਤੇ ਇਸ ਧਰਨੇ 'ਚ ਇਕੱਠ ਦਿਨੋਂ ਦਿਨ ਵਧਦਾ ਹੀ ਜਾ ਰਿਹਾ ਹੈ, ਜਿਨ੍ਹਾਂ ਵੱਲੋਂ ਲਗਾਤਾਰ ਇਹ ਮੰਗ ਕੀਤੀ ਜਾ ਰਹੀ ਹੈ ਕਿ ਬੱਸ ਸਟੈਂਡ ਇੱਥੇ ਹੀ ਰਹਿਣ ਦਿੱਤਾ ਜਾਵੇ, ਮਲੋਟ ਰੋਡ ਤੇ ਨਾ ਲਿਜਾਇਆ ਜਾਵੇ। ਤੇ ਅੱਜ ਇਸ ਸੰਘਰਸ਼ ਨੂੰ ਹੋਰ ਤਿੱਖਾ ਕਰਦੇ ਹੋਏ ਬੱਸ ਸਟੈਂਡ ਬਚਾਓ ਸੰਘਰਸ਼ ਕਮੇਟੀ ਵੱਲੋਂ ਮਸ਼ਾਲ ਮਾਰਚ ਕੱਢਿਆ ਗਿਆ, ਜੋ ਬੱਸ ਸਟੈਂਡ ਤੋਂ ਸ਼ੁਰੂ ਹੋਇਆ ਤੇ ਮਹਿਣਾ ਚੌਂਕ 'ਚ ਜਾ ਕੇ ਸਮਾਪਤ ਹੋਇਆ। ਇਸ ਮਸ਼ਾਲ ਮਾਰਚ 'ਚ ਵੱਡੀ ਗਿਣਤੀ ਵਿੱਚ ਸ਼ਹਿਰ ਵਾਸੀ ਵੀ ਇਕੱਠੇ ਹੋਏ। ਇਸ ਮੌਕੇ ਇਸ ਬੱਸ ਸਟੈਂਡ ਬਚਾਓ ਸੰਘਰਸ਼ ਕਮੇਟੀ ਦੇ ਮੈਂਬਰਾਂ ਵੱਲੋਂ ਮਸ਼ਾਲ ਮਾਰਚ ਦੇ ਰਾਹੀਂ ਲੋਕਾਂ ਨੂੰ ਜਾਗਰੂਕ ਕੀਤਾ ਗਿਆ ਕਿ ਡਿਪਟੀ ਕਮਿਸ਼ਨਰ ਵੱਲੋਂ ਪੰਜ ਮੈਂਬਰੀ ਕਮੇਟੀ ਬਣਾ ਦਿੱਤੀ ਗਈ ਹੈ, ਜਿਸ ਲਈ ਵੱਧ ਤੋਂ ਵੱਧ ਲੋਕ ਨਵੇਂ ਬੱਸ ਸਟੈਂਡ ਦੇ ਵਿਰੋਧ ਵਿੱਚ ਉਹਨਾਂ ਦੇ ਨਾਲ ਗੱਲਬਾਤ ਕਰਨ ਤੇ ਆਪਣੀ ਮੰਗ ਉਹਨਾਂ ਦੇ ਸਾਹਮਣੇ ਰੱਖਣ।
ਬੱਸ ਅੱਡੇ ਦਾ ਕਰੰਟ ਮੁੱਦਾ ਚੱਲ ਰਿਹਾ ਹੈ। ਐਮਐਲਏ ਸਾਹਿਬ ਔਰ ਸਰਕਾਰ ਬੱਸ ਅੱਡੇ ਨੂੰ ਸ਼ਹਿਰ ਤੋਂ ਬਾਹਰ ਲਿਜਾਣ ਦੀ ਕੋਸ਼ਿਸ਼ ਕਰ ਰਹੇ ਹੈ ਔਰ ਅਸੀਂ ਦੁਕਾਨਦਾਰ, ਐਮਸੀ ਸਾਹਿਬਾਨ ਔਰ ਟਰਾਂਸਪੋਰਟਰ ਸਾਰੇ ਇਕੱਠੇ ਹੋ ਕੇ ਸੰਘਰਸ਼ ਕਰ ਰਹੇ ਹਾਂ ਬੱਸ ਅੱਡਾ ਬਚਾਓ ਸੰਘਰਸ਼ ਕਮੇਟੀ ਵੱਲੋਂ ਵੀ ਅਸੀਂ ਬੱਸ ਅੱਡਾ ਬਾਹਰ ਨਹੀਂ ਲਿਜਾਣ ਦੇਣਾ, ਕਿਉਂਕਿ ਜੇ ਬੱਸ ਅੱਡਾ ਬਾਹਰ ਜਾਂਦਾ ਹੈ, ਜਿਹੜੇ ਲੋਕ ਕਚਹਿਰੀਆਂ ਦੇ ਵਿੱਚ, ਡੀਸੀ ਆਫਿਸ ਦੇ ਵਿੱਚ, ਐਸਡੀਐਮ ਆਫਿਸ ਦੇ ਵਿੱਚ, ਤਹਿਸੀਲ ਦੇ ਵਿੱਚ ਆਉਂਦੇ ਨੇ ਔਰ ਸਟੂਡੈਂਟ ਜਿਹੜੇ ਹੈਗੇ ਰਜਿੰਦਰਾ ਕਾਲਜ, ਡੀਏਵੀ ਕਾਲਜ ਆਉਂਦੇ ਆ, ਉਹਨਾਂ ਨੂੰ ਬਹੁਤ ਵੱਡੀ ਸਮੱਸਿਆ ਖੜੀ ਹੋ ਗਈ ਹੈ। ਇਸ ਕਰਕੇ ਸਾਡੀ ਇੱਕੋ ਹੀ ਮੰਗ ਹੈ ਔਰ ਸਾਡਾ ਇਹ ਸੰਘਰਸ਼ ਹੈ ਵੀ ਬੱਸ ਅੱਡਾ ਬਾਹਰ ਨਹੀਂ ਜਾਣ ਦੇਵਾਂਗੇ ਕਿਸੇ ਵੀ ਹਾਲਤ ਵਿੱਚ।
ਅੱਜ ਅਸੀਂ ਇੱਥੇ ਬੱਸ ਸਟੈਂਡ ਦੇ ਸੰਬੰਧ ਦੇ ਵਿੱਚ ਅਸੀਂ ਸਰਕਾਰ ਨੂੰ ਜਗਾਉਣ ਵਾਸਤੇ ਇੱਕ ਮਸ਼ਾਲ ਮਾਰਚ ਦਾ ਅ, ਇੱਕ ਪ੍ਰਦਰਸ਼ਨ ਕਰ ਰਹੇ ਹਾਂ ਵੀ ਤਾਂ ਜੋ ਸਰਕਾਰ ਨੂੰ ਅਸੀਂ ਜਗਾ ਸਕੀਏ। ਇਹ ਜਿਹੜੀ ਸਰਕਾਰ ਜਿਹੜੇ ਸਾਡੇ ਨਾਲ ਧੱਕਾ ਕਰਨ ਨੂੰ ਫਿਰਦੀ ਹੈ ਵੀ ਸੱਤ ਕਿਲੋਮੀਟਰ ਦੂਰ ਬੱਸ ਸਟੈਂਡ ਲੈ ਕੇ ਜਾਣ ਨੂੰ ਫਿਰਦੀ ਹੈ, ਉਹਦੇ ਸੰਬੰਧ ਦੇ ਵਿੱਚ ਅਸੀਂ ਇਹ ਮਸ਼ਾਲ ਮਾਰਚ ਕੱਢ ਰਹੇ ਹਾਂ ਸ- ਲੋਕ ਸਰਕਾਰ ਨੂੰ ਜਗਾਉਣ ਵਾਸਤੇ। ਅਸੀਂ ਚਾਹੁੰਦੇ ਹਾਂ ਵੀ ਇਹ ਬੱਸ ਸਟੈਂਡ ਬਹੁਤ ਵਧੀਆ ਲੋਕੇਸ਼ਨ 'ਚ ਬਣਿਆ ਹੋਇਆ ਹੈ, ਇਸੇ ਨੂੰ ਤਿੰਨ ਚਾਰ ਮੰਜ਼ਲੀ ਬੱਸ ਸਟੈਂਡ ਬਣਾ ਦਿੱਤਾ ਜਾਵੇ, ਇਹਦੇ ਥੱਲੇ ਪਾਰਕਿੰਗ ਦੀ ਫੈਸਿਲਿਟੀ ਹੋ ਜੇ, ਉੱਤੇ ਇਹਦੇ ਤਿੰਨ ਚਾਰ ਮੰਜ਼ਲੀ ਹੋਰ ਪਾਰਕਿੰਗ ਬੱਸ ਸਟੈਂਡ ਦੀਆਂ ਮਾਰਕੀਟ ਬਣ ਜੇ ਜੀ। ਅਸੀਂ ਇਹ ਸਰਕਾਰ ਤੋਂ ਮੰਗ ਕਰਦੇ ਹਾਂ। ਇਹ ਬਹੁਤ ਵਧੀਆ ਲੋਕੇਸ਼ਨ ਦੇ ਵਿੱਚ ਬੱਸ ਸਟੈਂਡ ਹੈ, ਇਹਨੂੰ ਸਾਡੀ ਬਾਜ਼ਾਰਾਂ ਨੂੰ ਹੋਰ ਗ- ਨੇੜੇ ਤੇੜੇ ਦੀਆਂ ਦੁਕਾਨਾਂ ਨੂੰ ਸਾਨੂੰ ਉਜਾੜਿਆ ਨਾ ਜਾਵੇ। ਅਸੀਂ ਸਰਕਾਰ ਨੂੰ ਜਗਾਉਣ ਵਾਸਤੇ ਇੱਕ ਮਸ਼ਾਲ ਮਾਰਚ ਕੱਢ ਰਹੇ ਹਾਂ।
ਅਸੀਂ ਪਹਿਲਾਂ ਤੋਂ ਹੀ ਕਾਲ ਦੇ ਰੱਖੀ ਸੀ ਵੀ ਜਿਹੜਾ ਅਸੀਂ ਇਹ ਹੁਣ ਜਿਹੜਾ ਉਹ ਚਾਰ ਦੀਵਾਰੀ ਤੋਂ ਬਾਹਰ ਨਿਕਲਾਂਗੇ, ਪਰ ਇਹਨੂੰ ਅਸੀਂ ਕੁਝ ਟਾਈਮ ਵਾਸਤੇ ਟਾਲ ਦਿੱਤਾ ਸੀ ਜਦੋਂ ਦੇਸ਼ ਦੇ ਹਾਲਾਤ ਠੀਕ ਨਹੀਂ ਰਹੇ ਸੀ। ਹੁਣ ਹਾਲਾਤ ਠੀਕ ਹੋ ਗਏ ਆ। ਅਸੀਂ ਜਿਹੜਾ ਹੁਣ ਲੋਕਾਂ ਨੂੰ ਇਸ ਪ੍ਰਤੀ ਜਾਗਰਤ ਕਰ ਰਹੇ ਆ ਕਿ ਬੱਸ ਸਟੈਂਡ ਵਾਸਤੇ ਵੱਧ ਤੋਂ ਵੱਧ ਜਿਹੜਾ ਇਕੱਠ ਕਰਕੇ, ਕਿਉਂਕਿ ਕਮੇਟੀ ਬਣਾ ਦਿੱਤੀ ਗਈ ਹੈ ਡਿਪਟੀ ਕਮਿਸ਼ਨਰ ਵੱਲੋਂ, ਤਾਂ ਲੋਕਾਂ 'ਚ ਜਾਗਰਤੀ ਆਵੇ ਤੇ ਸਾਰੇ ਲੋਕ ਉੱਥੇ ਆਪਣੇ ਤੌਰ ਤੇ ਆਪਣੇ ਪ੍ਰਧਾਨਾਂ ਨੂੰ ਲੈ ਕੇ ਤੇ ਜਿਹੜੀਆਂ ਜੋ ਕਮੇਟੀਆਂ, ਮੁਹੱਲਾ ਕਮੇਟੀਆਂ ਬਣੀਆਂ, ਉਹਨਾਂ ਨੂੰ ਲੈ ਕੇ ਆਪਣਾ ਡਿਪਟੀ ਕ- ਜਿਹੜੀ ਉਹ ਕਮੇਟੀ ਹੈ ਉਹਦੇ ਸਾਹਮਣੇ ਪੱਖ ਰੱਖ ਸਕਣ। ਇਹਦੇ ਪ੍ਰਤੀ ਅਸੀਂ ਲੋਕਾਂ ਨੂੰ ਜਾਗਰੂਕ ਕਰ ਰਹੇ।
ਸੁਖਮੰਦਰ ਸਿੰਘ ਦੇ ਨਾਲ bureau report, Fastway news, Bathinda Khabarnama.